ਨੂੰ ਕਰਨ ਦੇ। ਨਾ ਨਾ, ਇਹਦੇ ਪਤਾ ਲੱਗੇ ਦਾਰੂ ਪੀ ਰੱਖੀ ਯਾਰ।
ਗੱਲ ਤਾਂ ਸੁਣੋ ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ।
ਓਏ ਬੰਦ ਕਰ ਲੈ ਉਹਨੂੰ।
ਕੋਈ ਨਹੀਂ, ਵੀਡੀਓ ਮੈਂ ਭੇਜ ਵੀ, ਹਜੇ ਮੇਰੇ ਕੋਲ ਹੀ ਹੈ।
ਤੂੰ ਕੀ ਕਰ ਰਿਹਾ ਤੂੰ?
ਯਾਰ ਤੂੰ ਕੋਈ ਨਹੀਂ, ਤੈਨੂੰ ਮੈਂ ਕਰਕੇ ਦਿਖਾਵਾਂਗਾ ਸਵੇਰੇ, ਤੈਨੂੰ ਸਵੇਰੇ ਪਤਾ ਲੱਗ ਜਾਏਗਾ।
ਉਹ ਮਹਾਰਾਜ, ਗੱਲ ਤਾਂ
ਕੀ ਹੈ ਤੂੰ?
ਉਹ ਐ ਜਿਵੇਂ
ਤੂੰ ਪੱਕਾ ਚੁੱਕੇ ਹੈ ਤੂੰ।
ਕੋਈ ਨਹੀਂ, ਤੂੰ ਜੁੱਤੀਆਂ ਮਰਵਾ।
ਮੈਂ ਮਾਰੂੰਗਾ ਹੋਰ।
ਮੇਰਾ ਰੋਜ਼ ਬਾਹ ਪੈਂਦਾ ਪੈਂਦਾ ਡੋਡੇ ਵਰਗੇ ਨਾਲ।
ਕੀ ਮੇਰੇ ਨਾਲ ਪਿਆ?
ਹਾਂ, ਪੈਂਦਾ।
ਮੇਰੇ ਨਾਲ ਪਿਆ
ਤੂੰ ਮਾਰ ਮਾਰ, ਤੇਰੀ ਵੀਡੀਓ ਬਣ ਰਹੀ ਹੈ ਲਾਈਵ ਲਾਈਵ।
ਤੂੰ ਮੇਰਾ ਭੈਣ ਚੋ ਲੋੜਾ ਫਾਲੀ ਸਾਲਾ ਬਕਵਾਸ ਮਾਰਾ।
ਕੋਈ ਨਹੀਂ, ਤੈਨੂੰ ਮੈਂ
ਚਲੋ ਕੋਈ ਗੱਲ ਨਹੀਂ ਸਰ, ਇੱਕ ਮਿੰਟ, ਗੱਲ ਤਾਂ ਸੁਣੋ।
ਕੋਈ ਨਹੀਂ।
ਸਰਦਾਰ ਬਣ ਭੈਣ ਚੋ ਫੁੱਦੂ ਨਾ ਤੂੰ ਸਾਲਾ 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 ਫੁੱਦੂ ਨਾ ਤੂੰ ਸਾਰਾ
ਨਹੀਂ ਨਹੀਂ, ਤੈਨੂੰ ਇਹ ਕਰਨ ਦੇ।
ਗੱਲ ਤਾਂ ਸੁਣੋ, ਇੱਕ ਮਿੰਟ।
ਤੇਰਾ ਨਾਸਾ ਬੰਦ ਸਾਲਾ ਨੂੰ। ਫੜਾ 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 ਤੂੰ ਭੈਣ
ਓਏ ਓਏ, ਨਹੀਂ ਨਹੀਂ,
ਉਹ ਸਰ, ਇੱਕ ਮਿੰਟ, ਕਿਆ ਹੋਇਆ?
ਫੜਿਆ।
ਫੜਾ ਫੜਾ ਭੈਣ ਦਾ ਨਾਮ
ਆ ਦਾਰੂ ਪੀ ਰਹੀ ਹੈ, ਦੇਖੋ ਇਹ ਹੱਥੋਂ ਪਾਈ ਹੋ ਰਿਹਾ ਹੈ।
ਹੋਇਆ ਪਿਆ ਹੋ ਗਿਆ।
ਆ ਗੱਡੀ ਹੈ। ਓਏ ਆ ਮਰੂ ਜਾਪਾ ਨੇ ਪੇ ਦੇ
ਇਹ ਭੈਣ ਦੀ ਲੱਗ ਤੇਰੀ ਤੂੰ ਸਾਲਿਆ ਕੋਟੀ ਚ ਗਿਆ ਤੂੰ
ਸਾਲਿਆ, ਗੱਲਾਂ ਗਲ ਪਏ ਨੇ। ਨਾ ਨਾ, ਕੋਈ ਨਹੀਂ, ਭੈਣ ਚੋਦਾਂ ਦੇ।
ਸਾਲਾ ਕੋਈ ਨਾ ਰਹਿ ਮੇਰੀ ਸਾਲਾ ਮੁੱਲ ਨਾ ਨੂੰ ਭੈਣ ਦਾ ਤੈਨੂੰ ਫੜਾ ਕਰਾਂਗੇ ਕੁੜੀ ਕੁੜੀ ਤੈਨੂੰ ਫੜਾ ਕਿੱਥੇ ਕਰਾਂਗੇ
ਹੂੰ ਕੋਈ ਨਹੀਂ ਸਰ, ਗਲਤੀ ਗਲਤੀ ਹੋ ਗਈ sir, thank you, thank you very much. ਗਲਤੀ ਹੋ ਗਈ, ਗਲਤੀ ਹੋ ਗਈ।
ਚਲੋ ਸਰ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਗਲਤੀ ਹੋ ਗਈ, ਕੋਈ ਨਹੀਂ, ਬਹਿ ਜਾਓ ਗੱਡੀ 'ਚ ਬੈਠੋ। ਕੋਈ ਗੱਲ ਨਹੀਂ, ਬਹਿ ਗੱਡੀ 'ਚ ਬੈਠੋ। ਕੋਈ ਗੱਲ ਨਹੀਂ, ਅਸੀਂ ਬੰਦੇ ਆ ਜੀ,
ਤੁਸੀਂ ਚੰਗੀ ਤਰ੍ਹਾਂ ਬਣਾਓ ਜੀ। ਹਾਂ, ਚੰਗੀ ਤਰ੍ਹਾਂ ਬਣਾਓ, WhatsApp ਤੇ ਭੇਜੋ।
ਕੋਈ ਦੇਖੋ ਤੁਸੀਂ।
ਹਾਂ, ਆਰਾਮ ਨਾਲ ਕਰੋ।
ਆ ਦੇਖੋ ਜੀ, ਪਬਲਿਕ ਪਲੇਸ ਤੇ ਦਾਰੂ ਪੀਤੀ ਵੀ ਹੈ।
ਬਿਲਕੁਲ ਬਿਲਕੁਲ ਠੀਕ ਗੱਲ ਆ।
Punjab police driver.
ਉਰੇ ਆ ਗੱਲ ਸੁਣ, ਉਰੇ ਉਰੇ ਆ ਗੱਲ, ਉਰੇ ਗੱਲ ਸੁਣ, ਉਰੇ ਕਿਹੜੀ ਕਿਹੜੀ
ਉਹ ਹੱਥੋਂ ਦੇਖੋ ਜੀ, ਹੱਥੋਂ ਪਾਈ ਹੋ ਰਹੇ ਨੇ, ਦੇਖੋ।
ਦਾ ਤੁਹਾਨੂੰ
ਭੈਣ ਚੋਦ ਕਦੀ ਪੁਲਿਸ ਨੂੰ ਸੋਚਿਆ ਤੁਸੀਂ ਕਿ ਪੁਲਿਸ ਕੀ ਕਰਦੀ ਹੈ?
ਦਾਰੂ ਪੀ ਰੱਖੀ ਹੈ, ਦੇਖੋ ਜੀ ਪੂਰੀ।
ਦਾਰੂ ਕੀ ਰੱਖੀ ਆਨ ਕਰਕੇ ਬਕਵਾਸ ਮਾਰੋ ਤੂੰ ਸਾਲਾ ਬਕਵਾਸ ਮਾਰਦਾ ਦੱਲਾ।
ਨੋਟ ਕਰ ਲਿਆ, ਕਰ ਲਿਆ। ਜੱਜਾ ਭਾਈ। ਹੂੰ ਹੂੰ।
ਨੰਬਰ ਨਾਲ ਲੈ ਲਓ।
ਤੇਰਾ ਤਾਂ ਹੋ ਗਿਆ ਕੰਮ, ਚਲੋ ਛੱਡੋ।
ਦੰਦ ਵਾਲੇ।